ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅੱਜ ਅਸੀਂ ਖੜੇ ਹਾਂ ਕਾਲਕਾ ਧਾਮ ਖੰਡ ਮਿਲ ਜੀਰਾ ਵਿਖੇ, ਜਿੱਥੇ ਅੱਜ ਸਾਡੇ ਵਿਧਾਇਕ ਨਰੇਸ਼ ਕਟਾਰੀਆ ਜੀ ਨੇ ਨੀਂਹ ਪੱਥਰ ਰੱਖਿਆ ਲੰਗਰ ਹਾਲ ਦਾ। ਗੱਲਬਾਤ ਕਰਾਂਗੇ ਆਪਾਂ ਨੇ ਕਟਾਰੀਆ ਸਾਹਿਬ। ਸਤਿ ਸ਼੍ਰੀ ਅਕਾਲ।
ਵਾਂ ਵੀ ਸਾਡੇ ਖੰਡ ਮਿਲ ਜੀਰਾ ਦੇ ਵਿੱਚ ਕਾਲੀ ਮਾਤਾ ਜੀ ਦਾ ਮੰਦਿਰ ਬਣਿਆ। ਬੜੀ ਸ਼ਰਧਾ, ਬੜੀ ਦੂਰੋਂ ਦੂਰੋਂ ਲੋਕ ਆਉਂਦੇ ਆ। ਤੇ ਜਦੋਂ ਮੈਂ ਇੱਥੇ ਆਣ ਕੇ ਦੇਖਿਆ, ਕੋਈ ਹਾਲ ਨਹੀਂ ਸੀਗਾ। ਆ ਮੁੜ ਕੇ ਇੱਥੇ ਪ੍ਰਧਾਨ ਬਣਾਇਆ ਜੀ ਗੋਵਿੰਦਾ ਜੀ ਨੂੰ। ਜਿੱਦਣ ਦੇ ਪ੍ਰਧਾਨ ਬਣੇ ਆ, ਆਹ ਵੇਖੋ ਤੁਸੀਂ, ਸਾਰੇ ਟੋਟਲ ਪੱਥਰ ਲਵਾਤਾ, ਸ਼ੈੱਡ ਪਵਾ ਦਿੱਤੇ ਆ। ਕੋਈ ਸ਼ੈੱਡ ਨਹੀਂ ਸੀ, ਕੋਈ ਇੱਥੇ ਪੱਥਰ ਨਹੀਂ ਸੀ, ਕੱਚੇ ਫਰਸ਼ ਸੀਗੇ। ਹੁਣ ਆਹ ਲੰਗਰ ਹਾਲ ਦਾ ਅੱਜ ਸ਼ੁਰੂਆਤ ਕੀਤੀ ਆ, ਬਹੁਤ ਵਧੀਆ ਲੰਗਰ ਹਾਲ ਬਣਾਇਆ। ਇਸੇ ਤਰ੍ਹਾਂ ਅੱਗੇ ਉਧਰ ਵੀ ਕਮਰੇ ਬਣਾਏ, ਬਹੁਤ ਵਧੀਆ, ਠੰਡੇ ਪਾਣੀ ਦਾ ਪ੍ਰਬੰਧ ਕੀਤਾ, ਲੰਗਰ ਬਹੁਤ ਵਧੀਆ ਬਣ ਰਿਹਾ। ਹਰ ਇੱਕ ਪੱਖੋਂ ਜਿਹੜੇ ਆਉਣ ਵਾਲੇ ਯਾਤਰੀਆਂ ਨੂੰ ਸਹੂਲਤ ਮਿਲਦੀ ਆ, ਬੜੀ ਸ਼ਰਧਾ ਦੇ ਨਾਲ ਆਉਂਦੇ ਆ ਤੇ ਅੱਗੋਂ ਆਣ ਕੇ ਵੇਖੋ ਫਿਰ ਕੁਝ ਖਾਣ ਪੀਣ ਨੂੰ ਵੀ ਨਾ ਮਿਲੇ। ਤੇ ਇਹਨਾਂ ਨੇ ਜੋ ਪ੍ਰਬੰਧ ਕੀਤਾ, ਆਉਂਦਿਆਂ ਅਗਲੇ ਨੂੰ ਚਾਹ ਪਾਣੀ, ਲੰਗਰ, ਸਭ ਕੁਝ ਪ੍ਰਬੰਧ ਕੀਤਾ, ਠੰਡੇ ਪਾਣੀ ਦਾ ਪ੍ਰਬੰਧ ਕੀਤਾ। ਮੈਂ ਇਹਨਾਂ ਬਹੁਤ ਧੰਨਵਾਦ ਕਰਦਾ ਜਿਹੜੇ ਭਰਾ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਇਹਦੇ ਨਾਲ ਜਿਹੜੀ ਇਹਨਾਂ ਦੀ ਟੀਮ ਹੈ, ਉਹ ਵੀ ਬਹੁਤ ਵਧੀਆ। ਸਾਰਿਆਂ ਨੇ ਰਲ ਮਿਲ ਕੇ ਮਿਹਨਤ ਕਰਕੇ ਇਸ ਮੰਦਿਰ ਨੂੰ ਬੜਾ ਵਧੀਆ ਬਣਾਤਾ। ਮਹਾਂਮਾਈ ਕਰਦੀ ਤਾਂ ਆਪ ਹੀ ਕਿਰਪਾ ਵਾ, ਉਹ ਡਿਊਟੀਆਂ ਲਾ ਦਿੰਦੀ ਆ ਵੀ ਚੱਲ ਵੀ ਭਗਤਾ ਤੂੰ ਆਹ ਸੇਵਾ ਸੰਭਾਲ, ਉਹਦੀ ਕਿਰਪਾ ਨਾਲ ਹੀ ਬਣਿਆ। ਮੈਂ ਮਹਾਂਮਾਈ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਇਲਾਕੇ ਤੇ, ਸਾਡੇ ਤੇ, ਨਗਰ ਤੇ ਅਪਾਰ ਕਿਰਪਾ ਕੀਤੀ ਆ। ਮੈਂ ਸਾਰੀ ਆਈ ਹੋਈ ਸੰਗਤ ਦਾ ਵੀ, ਜਿਨ੍ਹਾਂ ਨੇ ਇਸ ਜਿਹੜੇ ਆ ਕੋਈ ਵੀ ਸ਼ੈੱਡ ਬਣਿਆ, ਚਾਹੇ ਜਨਰੇਟਰ ਲਿਆਂਦਾ, ਚਾਹੇ ਠੰਡੇ ਪਾਣੀ ਵਾਲਾ ਕੂਲਰ ਲਿਆਂਦਾ, ਕੁਝ ਲਿਆਂਦਾ, ਇਹਦੇ ਵਿੱਚ ਯੋਗਦਾਨ ਪਾਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਅਤੇ ਸਾਰੇ ਇਹ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ।
ਪ੍ਰਧਾਨ ਕਾਲੀ ਮਾਤਾ ਮੰਦਿਰ ਖੰਡ ਮਿਲ ਜੀਰਾ। ਮੈਂ ਆਈਆਂ ਹੋਈਆਂ ਸੰਗਤਾਂ ਦਾ, ਸਪੈਸ਼ਲ ਐਮਐਲਏ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਲੰਗਰ ਹਾਲ ਦਾ ਮਹੂਰਤ ਕੀਤਾ ਅਤੇ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ। ਜੈ
ਦੀਆਂ ਸੰਗਤਾਂ ਦਾ ਅਤੇ ਇਲਾਕਾ ਨਿਵਾਸੀਆਂ ਦਾ, ਜੋ ਵੀ ਸੰਗਤਾਂ ਇੱਥੋਂ ਦੂਰੋਂ ਦੂਰੋਂ ਆਉਂਦੀਆਂ, ਸਭ ਦਾ ਕੋਟ ਕੋਟ ਧੰਨਵਾਦ ਕਰਦੇ ਆ। ਤੇ ਇੱਥੇ ਜੋ ਵੀ ਸਾਡੀ ਪ੍ਰਬੰਧਕ ਕਮੇਟੀ ਆ, ਸਾਡੇ ਪ੍ਰਧਾਨ ਜੀ ਨੇ, ਠੀਕ ਹੈ, ਜੋ ਕਿ ਦਿਨ ਦਿਨ ਰਾਤ ਇੱਥੇ ਸੇਵਾ ਕਰਦੇ ਰਹੇ ਤੇ ਜੋ ਵੀ ਇੱਥੇ ਸੇਵਾਦਾਰ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹਨਾਂ ਸਦਕਾ, ਠੀਕ ਹੈ, ਕਿ ਇੱਥੇ ਮੰਦਿਰ ਦੇ ਵੱਧ ਤੋਂ ਵੱਧ ਕੰਮ ਹੁੰਦੇ ਨੇ।